ਸਤਿ ਸ਼੍ਰੀ ਅਕਾਲ ਜੀ। ਆਹ ਵਿਚਾਰੇ ਦੋ ਗਰੀਬ ਜੇ, ਪਹਿਲਾਂ ਸੁਣ ਲਿਓ ਕੀ ਕਹਿੰਦੇ ਆ।
ਭਰਾ, ਜਿਨ੍ਹਾਂ ਦੇ ਮਗਰ ਲੱਗ ਕੇ ਤੇ ਵੀਡੀਓ ਪਾਉਂਦਾ ਤੇ ਉਹਦੀ ਆਈਡੀ ਨੂੰ ਫੋਲੋ ਨਾ ਸ਼ੇਅਰ ਕੀਤਾ ਜਾਵੇ, ਇਹਦੀ ਆਈਡੀ ਨੂੰ ਫੋਲੋ ਤੇ ਸ਼ੇਅਰ ਕਰੋ, ਮਦਦ ਕਰ ਦਿਓ ਭਾਈ ਸਾਰੇ ਜਾਣੇ।
ਤੇ ਵੀਰ ਜੀ, ਅਸੀਂ ਇਕੱਠੇ ਬਹਿ ਕੇ ਖਾਧਾ ਹੈ ਤੇ ਵੀਰ ਨਾਲ ਮੇਰੀ ਵੀਡੀਓ ਲੋਕੀ ਬਹੁਤ ਕੁਝ ਕਹਿ ਰਹੇ ਆ ਤੇ ਜੋ ਏਜੰਟ ਆ ਸਾਡੀਆਂ ਵੀਡੀਓ ਗਲਤ ਪਾ ਰਿਹਾ ਤੇ ਉਹਨੂੰ ਲਾਈਕ ਫੋਲੋ ਨਾ ਕਰੋ, ਠੀਕ ਹੈ? ਤੇ ਜੋ ਕੋਈ ਗਲਤ ਫੇਕ ਲੈ ਰਹੇ ਆ, ਉਹਨਾਂ ਨੂੰ ਗਲਤ ਫੇਕ ਨਾ ਲਓ ਤੁਸੀਂ। ਬਾਈ, ਅਸੀਂ, ਮੇਰਾ ਵੱਡਾ ਭਰਾ ਹੈ ਤੇ ਭਰਾ ਵਾਂਗੂ ਹੀ ਅਸੀਂ ਵਰਤਦੇ ਰਵਾਂਗੇ ਤੇ ਵਰਤਦੇ ਹਾਂ।
Thank you ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਭਰਾ, ਸਾਰੇ ਜਣੇ ਜਾ ਕੇ ਤੇ ਸਪੋਰਟ ਕਰੋ ਬਾਈ ਦੀ, ਆਪਣੇ ਵੱਲੋਂ ਬਾਈ।
ਇਹਨਾਂ ਗਰੀਬ ਵਿਚਾਰੇ ਮੁੰਡਿਆਂ ਨੂੰ ਆਹ ਹੀ ਠੱਗੀਆਂ ਕਾਹਦੇ ਸੋਸ਼ਲ ਮੀਡੀਆ ਸਟਾਰ ਆ, ਕੋਈ ਕੋਈ ਲੈ ਕੇ ਨੱਠ ਪੈਂਦਾ, ਲੈਂਦੇ ਸਾਰੇ ਲਾਹਾ। ਲਾਹਨਤਾਂ ਪਾਓ ਇਦਾਂ ਦੇ। ਇਹ ਪਤਾ ਨਹੀਂ ਹੁਣ ਮੁੰਡਾ ਕਿਹਦਾ, ਉਹ ਪਤਲਾ ਜਿਹਾ ਨਾਂ ਲੈਂਦਾ ਸੀ, ਕੋਈ ਏਜੰਟ ਆ ਕੀ ਆ ਯਾਰ, ਉਹਨੂੰ ਵੀ ਚਾਹੀਦਾ। ਪਹਿਲਾਂ ਤੂੰ ਇਹਨਾਂ ਨੂੰ ਨਾਲ ਲੈ ਲੈ ਕੇ ਤੁਰਿਆ ਰਿਹਾ, ਕਦੀ ਉੱਥੇ ਐ, ਇਹਨਾਂ ਨੂੰ ਆਪਸ ਵਿੱਚ ਏਦਾਂ ਭੜਾਈ ਗਏ, ਲੜਾਈ ਗਏ। ਇੱਕ ਉਹ ਮੁੱਖ ਮੰਤਰੀ ਹੁੰਦਾ ਸੀ, ਉਹਦੀ ਹਾਲਤ ਦੇਖ ਲਓ ਕੀ ਕੀਤੀ ਉਹ ਇਹਨਾਂ ਨੇ। ਆ ਜਿਹੜਾ ਇੱਕ ਪਤਲਾ, ਇਹਦੀ ਫੀਸ ਤਾਂ ਨਿਆਣੇ ਦੀ ਬੱਬੂ ਮਾਨ ਦੇ ਟੀਮ ਵਾਲਿਆਂ ਨੇ ਦਿੱਤੀ ਯਾਰ। ਇਹਨਾਂ ਨੂੰ ਵਿਚਾਰਿਆਂ ਨੂੰ ਵਰਤ ਲੈਂਦੇ ਆ ਓਏ। ਉਹ ਇਹਨਾਂ ਲੋਕਾਂ ਨੇ ਵਿਊ ਲੈ ਜਾਣੇ, ਸਾਰਾ ਕੁਝ ਲੈ ਜਾਣਾ, ਬਾਅਦ ਚੋਂ ਆਣੀ ਇਹਨਾਂ ਦੇ ਲੱਤ ਮਾਰਨੀ। ਉਹੀ ਹੁਣ ਇਹ sonusitowala ਦੇ ਕਹਿੰਦੇ ਆ ਜੀ ਸਾਡੀ ਆਈਡੀ ਨੂੰ ਸਾਨੂੰ ਫੋਲੋ ਕਰੋ, ਬਾਕੀਆਂ ਨੂੰ ਛੱਡੋ। ਉਹ ਤਾਂ ਜਾਣੀ ਕਿ ਆਪਣੇ ਫਾਇਦੇ ਲਈ ਨਾਲ ਨੱਠੀ ਫਿਰਦੇ ਸੀ। ਵੀਡੀਓ ਇਹਨਾਂ ਦੀ ਹਰੇਕ ਪਾ ਲੈਂਦੇ, ਲਾਹੇ ਲੈ ਲੈਂਦੇ, ਪਰ ਇਹਨਾਂ ਦਾ ਕੱਖ ਨਹੀਂ ਬਣਦਾ ਵਿਚਾਰੇ ਗਰੀਬਾਂ ਦਾ। ਇਹ ਇੱਕ ਸ਼ੋਸ਼ਣ ਹੀ ਕਰਨ ਹੁੰਦਾ। ਇਹ ਮਾਤੜਾਂ ਤੋਂ ਨਾਲ ਤੁਸੀਂ ਯਾਰ ਇਹਨਾਂ ਦੇ ਵਿਊਆਂ ਦਾ ਲਾਹਾ ਲੈ ਕੇ ਤੁਹਾਡਾ ਭਲਾ ਕਿੱਥੋਂ ਹੋ ਜਾਊਗਾ? ਫਿਰ ਲਾਹਨਤਾਂ ਹੀ ਪੈਣਗੀਆਂ, ਕੋਈ ਵੀ ਹੋਵੇ ਭਾਵੇਂ। ਇਹ ਅਸਲੀਅਤ ਵਾ ਯਾਰ ਸਾਡੇ ਸਮਾਜ ਦੀ। ਕੀ ਕਹਿਣਾ ਆ, ਤੁਸੀਂ ਹੁਣ ਆਪੇ ਬਾਕੀ ਕਮੈਂਟ ਕਰਕੇ ਦੱਸ ਦਿਓ।